ਪੈਸਾ ਮਿਹਨਤ ਨਾਲ ਆਉਂਦਾ? ਨਾ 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 ਨਾ, ਪੈਸਾ ਮਿਹਨਤ ਨਾਲ ਨਹੀਂ ਆਉਂਦਾ। ਜੇ ਮਿਹਨਤ ਨਾਲ ਆਉਂਦਾ ਹੋਵੇ ਨਾ, ਤਾਂ ਸੁਬਾਹ ਸੱਤ ਵਜੇ ਮਜ਼ਦੂਰ ਲੱਗ ਜਾਂਦਾ ਕੰਮ 'ਤੇ ਅਤੇ ਰਾਤ ਦੇ ਸੱਤ ਅੱਠ ਵਜੇ ਤੱਕ ਕੰਮ ਕਰਦਾ ਅਤੇ ਸਿਰਫ ਚਾਰ ਸੌ ਰੁਪਈਆ ਦਿਹਾੜੀ ਬਣਦੀ ਆ ਉਹਨੂੰ। ਅਤੇ ਇੱਦਾਂ ਦੇ ਇਨਸਾਨ ਹੈਗੇ ਆ ਜਿਹੜੇ ਸਿਰਫ ਦੋ ਘੰਟੇ ਕੰਮ ਕਰਦੇ ਆ ਅਤੇ ਸਾਰਾ ਦਿਨ ਰੈਸਟ ਕਰਦੇ, ਇੰਜੋਏ ਕਰਦੇ ਆ ਅਤੇ ਉਹ ਡੇਲੀ ਦਾ ਲੱਖ ਰੁਪਈਆ ਬਣਾਉਂਦੇ ਆ। ਫਿਰ ਮਿਹਨਤ ਵਾਲਾ ਬੰਦਾ ਜ਼ਿਆਦਾ ਪੈਸੇ ਬਣਾ ਰਿਹਾ ਕਿ ਜਿਹੜਾ ਉਹ ਬੰਦਾ ਜਿਹੜਾ ਰੈਸਟ ਹੀ ਕਰ ਰਿਹਾ, ਇੰਜੋਏ ਕਰ ਰਿਹਾ, ਉਹ ਜ਼ਿਆਦਾ ਪੈਸੇ ਬਣਾ ਰਿਹਾ? ਤੁਸੀਂ ਮੈਨੂੰ ਆਪ ਦੱਸੋ। ਹੁਣ ਦਿਮਾਗ 'ਚੋਂ ਕੱਢ ਦਿਓ ਵੀ ਮਿਹਨਤ ਨਾਲ ਪੈਸੇ ਬਣਦੇ ਆ। ਹੁਣ ਮੈਂ ਤੁਹਾਨੂੰ ਦੱਸਦਾ ਪੈਸੇ ਬਣਦੇ ਕਿੱਦਾਂ। ਪੈਸੇ ਬਣਦੇ ਆ ਆਪਣੇ ਪ੍ਰਾਲਬਧ ਨਾਲ। ਜਿੱਦਾਂ ਦਾ ਆਪਣਾ ਪ੍ਰਾਲਬਧ ਹੁੰਦਾ, ਉਨੇ ਹੀ ਆਪਾਂ ਜੀਵਨ ਵਿੱਚ ਪੈਸੇ ਕਮਾਉਣੇ ਆ। ਅਤੇ ਪ੍ਰਾਲਬਧ ਬਦਲਿਆ ਵੀ ਜਾਂਦਾ। ਬਦਲਿਆ ਕਿੱਦਾਂ ਜਾਂਦਾ, ਉਹ ਵੀ ਸਾਰੀ ਤੁਹਾਨੂੰ ਗੱਲ ਦੱਸਦਾ। ਪ੍ਰਾਲਬਧ ਹੁੰਦਾ ਆਪਣੇ ਪਿਛਲੇ ਜਨਮਾਂ ਦੇ ਕਰਮਾਂ ਦੁਆਰਾ ਆਪਾਂ ਨੂੰ ਜੋ ਰਿਜ਼ਲਟ ਮਿਲਦਾ, ਉਹਨੂੰ ਪ੍ਰਾਲਬਧ ਕਹਿ ਦਿੰਦੇ ਆ। ਹੁਣ ਜੇ ਕਿਸੇ ਨੂੰ ਐਤਕੀ ਕੋਈ ਜ਼ਿਆਦਾ ਜ਼ਮੀਨ ਜਾਇਦਾਦ ਮਿਲੀ ਆ, ਠੀਕ ਆ, ਉਹਦਾ ਪਿਓ ਬਿਲੀਅਨ ਲੱਖਾਂ ਰੁਪਈਆ ਬਣਾਉਂਦਾ ਪੈਸਾ, ਉਹਨੂੰ ਉਹੋ ਜਿਹਾ ਸੈਟਅਪ ਮਿਲ ਗਿਆ ਉਹਨੂੰ ਪੁਰਾਣੇ ਜ ਕਰਮਾਂ ਦੁਆਰਾ। ਪੁਰਾਣੇ ਕਰਮ ਕਿਹਨੇ ਕ੍ਰੀਏਟ ਕੀਤੇ ਆ? ਉਹਨੇ ਹੀ ਪਿਛਲੇ ਜਨਮ 'ਚ ਕੋਈ ਤਪੱਸਿਆ ਕੀਤੀ ਸੀ, ਕੋਈ ਪੁੰਨ ਦਾਨ ਕੀਤਾ ਸੀ, ਕੋਈ ਜਾਨਵਰਾਂ ਪ੍ਰਤੀ ਪੁੰਨ ਦਾਨ ਕੀਤਾ ਸੀ, ਕੋਈ ਆਪਦੇ ਮਾਂ ਪਿਓ ਦੀ ਸੇਵਾ ਕੀਤੀ ਸੀ ਜਾਂ ਕਿਸੇ ਹੋਰ ਇਨਸਾਨ ਦੀ ਸੇਵਾ ਕੀਤੀ ਸੀ। ਉਹਦੇ ਕਰਕੇ ਸਾਰਾ ਕੁਛ ਉਹਨੂੰ ਪੈਸਾ, ਧਨ ਦੌਲਤ ਇਸ ਜੀਵਨ ਵਿੱਚ ਮਿਲਿਆ। ਸੋ ਪੁਰਾਣੇ ਜਨਮ ਦੀ ਕਮਾਈ ਦੁਆਰਾ ਮਿਲ। ਸੋ ਇਸ ਜਨਮ 'ਚ ਆਪਾਂ ਕੋਸ਼ਿਸ਼ ਕਰ ਰਹੇ ਹਾਂ, ਮਿਹਨਤ ਕਰ ਰਹੇ ਹਾਂ ਬਹੁਤ ਜ਼ਿਆਦਾ, ਅਤੇ ਫਿਰ ਵੀ ਆਪਣੇ ਤੋਂ ਪੈਸੇ ਨਹੀਂ ਕਮਾਏ ਜਾਂਦੇ ਜਾਂ ਕੋਈ ਇੱਦਾਂ ਦਾ ਪਲੈਟਫਾਰਮ ਨਹੀਂ ਮਿਲ ਰਿਹਾ ਜਿੱਥੋਂ ਆਪਾਂ ਪੈਸੇ ਬਣਾ ਲਈਏ, ਤਾਂ ਇਹ ਤਿੰਨ ਚੀਜ਼ਾਂ ਜਿਹੜੀਆਂ ਹੈਗੀਆਂ ਤੁਹਾਡਾ ਪ੍ਰੈਜ਼ੈਂਟ ਜਿਹੜਾ ਪ੍ਰਾਲਬਧ ਆ ਉਹ ਵਧੀਆ ਬਣਾਉਣਗੀਆਂ ਅਤੇ ਥੋੜ੍ਹੇ ਟਾਈਮ 'ਚ ਹੌਲੀ ਹੌਲੀ ਤਿੰਨ ਚਾਰ ਸਾਲਾਂ 'ਚ ਤੁਸੀਂ ਵਧੀਆ income ਕਰ ਸਕਦੇ ਹੋ, ਵਧੀਆ ਪੈਸਾ ਕਮਾ ਸਕਦੇ ਹੋ, ਵਧੀਆ ਧਨ ਦੌਲਤ ਇਕੱਠੀ ਕਰ ਸਕਦੇ। ਸੋ ਸਭ ਤੋਂ ਪਹਿਲੇ ਨੰਬਰ 'ਤੇ ਹੈਗਾ ਆਪਣੇ ਮਾਂ ਪਿਓ ਦੀ ਸੇਵਾ। ਮਾਂ ਪਿਓ ਦੀ ਸੇਵਾ ਨਾਲ ਬਹੁਤ ਹੀ ਤਕੜਾ ਪ੍ਰਾਲਬਧ ਤੈਅ ਹੁੰਦਾ। ਕਹਿ ਲਓ ਵੀ ਜੇ ਤੁਹਾਡਾ ਕੋਈ ਐਗਜ਼ਾਮ ਆ ਅਤੇ ਉਹ ਐਗਜ਼ਾਮ ਵਿੱਚ ਕੋਈ ਇੱਦਾਂ ਦਾ ਕੁਐਸਚਨ ਆ ਜਿਹੜਾ ਘੱਟੋ ਘੱਟ ਪੰਜਾਹ ਨੰਬਰਾਂ ਦਾ ਹੈ ਨਾ, ਅਤੇ ਉਹ ਤੁਹਾਨੂੰ ਉਹਦਾ ਆਨਸਰ ਪਤਾ ਲੱਗ ਜੇ ਤਾਂ ਤੁਸੀਂ ਉਸਦੇ ਵਿੱਚੋਂ ਪਾਸ ਹੋ ਜਾਓਗੇ, ਕਿਉਂਕਿ ਜ਼ਿਆਦਾ ਜ਼ਿਆਦਾ ਨੰਬਰ ਤੁਸੀਂ ਲੈ ਲਏ ਉਹ ਇੱਕ ਕੁਐਸਚਨ ਦੇ ਆਨਸਰ ਨਾਲ ਹੀ ਵੱਧ ਤੋਂ ਵੱਧ ਨੰਬਰ ਤੁਹਾਨੂੰ ਮਿਲ ਗਏ। ਇੱਦਾਂ ਹੀ ਜਿਹੜੀ ਮਾਂ ਪਿਓ ਦੀ ਸੇਵਾ ਨਾ, ਉਹਦੇ ਨਾਲ ਬਾਹਲਾ ਤਕੜਾ ਪ੍ਰਾਲਬਧ ਆਪਣਾ ਬਣਦਾ, ਵਧੀਆ ਬਣਦਾ, ਪੂਰਾ ਟੋਪ ਦਾ ਕਹਿ ਲਓ। ਅਤੇ ਜੇ ਤੁਸੀਂ ਮਾਂ ਪਿਓ ਦੀ ਸੇਵਾ ਨਹੀਂ ਕਰਦੇ ਤਾਂ ਅੱਜ ਤੋਂ ਹੀ ਕਰਨ ਲੱਗ ਪਓ ਅਤੇ ਆਉਣ ਵਾਲੇ ਦੋ ਤਿੰਨ ਸਾਲਾਂ 'ਚ ਤੁਹਾਡਾ ਵਧੀਆ ਪ੍ਰਾਲਬਧ ਦਾ ਤੁਹਾਨੂੰ ਰਿਜ਼ਲਟ ਮਿਲੂਗਾ। ਦੂਜੇ ਨੰਬਰ 'ਤੇ ਪ੍ਰਕਿਰਤੀ ਦੀ ਸੇਵਾ ਕਰਨ ਲੱਗ ਪਓ। ਪ੍ਰਕਿਰਤੀ ਦੀ ਸੇਵਾ ਮਤਲਬ ਵੀ ਤੁਹਾਡੇ ਕੋਲੇ ਥੋੜ੍ਹਾ ਬਹੁਤਾ ਪੈਸਾ ਧੇਲਾ ਤਾਂ ਹੋਊਗਾ, ਤੁਸੀਂ ਰੀਚਾਰਜ ਕਰਵਾਇਆ ਹੋਇਆ ਤਿੰਨ ਚਾਰ ਸੌ ਦਾ, ਚੰਗੀ ਭਲੀ ਰੋਟੀ ਖਾਂਦੇ ਹੋ, ਚੰਗੇ ਭਲੇ ਕੱਪੜੇ ਪਹਿਨਦੇ ਹੋ।
ਅਤੇ ਜਿਹੜੇ ਪੰਛੀ ਹੈਗੇ ਆ ਜਾਂ ਪਸ਼ੂ ਹੈਗੇ ਆ, ਉਹਨਾਂ ਦੀ ਕੋਈ ਸੇਵਾ ਕਰਨ ਲੱਗ ਪਓ। ਇਹ ਨਹੀਂ ਮਨ 'ਚ ਭਾਵਨਾ ਲਿਆਉਣੀ ਵੀ ਮੈਨੂੰ ਕੁਛ ਮਿਲੇ, ਨਹੀਂ, ਐਜ਼ ਏ ਉਹ ਪਿਆਰ ਨਾਲ ਵੀ ਉਹ ਜਿਹੜੇ ਜੀਵ ਹੈਗੇ ਆ, ਮੈਂ ਵੀ ਇਸ ਪ੍ਰਕਿਰਤੀ ਵਿੱਚ ਆਇਆ ਅਤੇ ਉਹ ਵੀ ਪ੍ਰਕਿਰਤੀ ਵਿੱਚ ਆਏ ਆ, ਉਹਨਾਂ ਦੀ ਸੇਵਾ ਕਰਨ ਲੱਗ ਪਓ। ਤੀਜੇ ਨੰਬਰ 'ਤੇ ਹੈਗੀ ਆ ਭਗਤੀ, ਪਰਮਾਤਮਾ ਦਾ ਨਾਂ ਜਪਣ ਲੱਗ ਪਓ। ਮੈਂ ਤਾਂ ਸਿੱਖ ਧਰਮ ਤੋਂ ਬਿਲੋਂਗ ਕਰਦਾ, ਜਿਵੇਂ ਸਾਡੇ ਗੁਰਮੰਤਰ ਹੈਗਾ ਵਾਹਿਗੁਰੂ ਜੀ ਦਾ, ਕੋਈ ਵੀ ਹੋਰ ਗੁਰਮੰਤਰ ਜਪ ਸਕਦੇ ਹੋ ਤੁਸੀਂ, ਰਾਮ ਰਾਮ ਜਾਂ ਕ੍ਰਿਸ਼ਨ ਕ੍ਰਿਸ਼ਨ, ਰਾਧਾ ਰਾਧਾ, ਹੈ ਨਾ, ਜਿਹੜੇ ਵੀ ਧਰਮ 'ਚ ਤੁਹਾਨੂੰ ਸਹੀ ਲੱਗਦਾ, ਜੋ ਤੁਹਾਡਾ ਬਲੀਫ ਸਿਸਟਮ ਬਣਿਆ ਹੋਇਆ, ਗੁਰਮੰਤਰ ਜਪਣ ਲੱਗ ਪਓ। ਗੁਰਮੰਤਰ ਜਪਦੇ ਜਪਦੇ ਆਪਦੇ ਕਰਮ ਕਰੋ, ਜੋ ਤੁਸੀਂ ਪ੍ਰੈਜ਼ੈਂਟ ਮੂਮੈਂਟ ਵਿੱਚ ਕਰਮ ਕਰਨੇ ਆ। ਇਹ ਵੀ ਤੁਹਾਡਾ ਪ੍ਰਾਲਬਧ ਬਹੁਤ ਤਕੜਾ ਬਣਾਊਗਾ। ਜੋ ਹੈਗੀਆਂ ਸੁਪਰੀਮ ਪਾਵਰ ਤੁਹਾਡੇ ਨਾਲ ਰਹੂਗੀ ਅਤੇ ਤੁਹਾਡਾ ਪ੍ਰਾਲਬਧ ਐਡਾ ਕੁ ਤਕੜਾ ਬਣੂਗਾ। ਜਿਹੜੇ ਮੈਂ ਤੁਹਾਨੂੰ ਇਹ ਤਿੰਨ ਪੁਆਇੰਟ ਦੱਸੇ ਆ, ਆਉਣ ਵਾਲੇ ਟਾਈਮ 'ਚ ਤੁਸੀਂ ਵਧੀਆ ਪੈਸਾ ਬਣਾ ਸਕਦੇ ਹੋ। ਜੇ ਇਹ ਤਿੰਨ ਚੀਜ਼ਾਂ ਤੁਸੀਂ ਇਕੱਠੀਆਂ ਆਪਦੀ ਜ਼ਿੰਦਗੀ 'ਚ ਕਰਦੇ ਹੋ ਤਾਂ ਤੁਹਾਡਾ ਬੜੀ ਜਲਦੀ ਜਲਦੀ ਤੁਸੀਂ ਸਕਸੈਸਫੁਲ ਦੇ ਰਾਹ ਵੱਲ ਵਧੋਗੇ, ਬੜੀ ਜਲਦੀ ਜਲਦੀ। ਪਰ ਇੱਕ ਪੁਆਇੰਟ ਮੇਰਾ ਹਮੇਸ਼ਾ ਯਾਦ ਰੱਖਿਓ, ਜਦੋਂ ਵੀ ਇਹ ਤਿੰਨ ਚੀਜ਼ਾਂ ਤੁਸੀਂ ਆਪਦੀ ਡੇਲੀ ਲਾਈਫ ਵਿੱਚ ਫੋਲੋ ਕਰੋਗੇ, ਡੇਲੀ ਰੂਟੀਨ ਦਾ ਹਿੱਸਾ ਬਣਾਓਗੇ, ਤਾਂ ਕਦੇ ਵੀ ਮਾਇੰਡ 'ਚ ਇਹ ਚੀਜ਼ ਨਹੀਂ ਰੱਖਣੀ ਵੀ ਮੈਨੂੰ ਜਲਦੀ ਜਲਦੀ ਪੈਸਾ ਬਣ ਜੇ। ਜਲਦੀ ਜਲਦੀ ਨਹੀਂ, ਜਲਦੀ ਜਲਦੀ ਸ਼ੈਤਾਨ ਦਾ ਘਰ ਹੁੰਦਾ। ਹਮੇਸ਼ਾ ਜਦੋਂ ਆਪਾਂ ਲਾਈਫ 'ਚ ਕੋਈ ਵੀ ਰੂਟੀਨ 'ਚ ਕੰਮ ਕਰਦੇ ਹਾਂ, ਹਮੇਸ਼ਾ ਪ੍ਰੈਜ਼ੈਂਟ ਮੂਮੈਂਟ ਵਿੱਚ ਰਹਿਣਾ, ਸ਼ਾਂਤ ਰਹਿਣਾ ਅਤੇ ਜੋ ਵੀ ਹੋ ਰਿਹਾ ਪਰਮਾਤਮਾ ਦਾ ਭਾਣਾ ਮੰਨ ਕੇ ਸਵੀਕਾਰ ਕਰਨਾ, ਚਾਹੇ ਮਾੜੀ ਪਰਿਸਥਿਤੀ ਵੀ ਆਉਂਦੀ ਆ। ਜੋ ਇਹ ਤਿੰਨ ਚੀਜ਼ਾਂ ਮੈਂ ਤੁਹਾਨੂੰ ਦੱਸੀਆਂ, ਤੁਸੀਂ ਡੇਲੀ ਬੇਸਿਸ 'ਤੇ ਇਹ ਫੋਲੋ ਕਰਨੀਆਂ ਤਾਂ ਤੁਹਾਡਾ ਪ੍ਰਾਲਬਧ ਬਹੁਤ ਤਕੜਾ ਬਣੂਗਾ। ਜਿੰਨੇ ਕੰਮ ਤੁਹਾਡੇ ਰੁਕੇ ਹੋਏ ਆ ਤੁਹਾਡੇ ਪੁਰਾਣੇ ਪ੍ਰਾਲਬਧ ਕਰਕੇ, ਜਿਨ੍ਹਾਂ ਵਿੱਚੋਂ ਰੁਕਾਵਟਾਂ ਆ ਰਹੀਆਂ, ਜਦੋਂ ਮਾਂ ਪਿਓ ਦੀ ਸੇਵਾ ਕਰੋਗੇ, ਉਹ ਪੁਰਾਣਾ ਪਤਾ ਨਹੀਂ ਕਿੱਡਾ ਕੁ ਤਕੜਾ ਤੁਹਾਡਾ ਪ੍ਰਾਲਬਧ ਹੈਗਾ ਜਿਹਦੇ ਕਰਕੇ ਤੁਹਾਨੂੰ ਇਸ ਇਸ ਜਨਮ ਵਿੱਚ ਸਕਸੈਸ ਨਹੀਂ ਮਿਲ ਰਹੀ। ਉਹ ਕੋਈ ਪੁਰਾਣਾ ਕੋਈ ਬਹੁਤ ਵੱਡਾ ਕੋਈ ਮਾੜਾ ਕਰਮ ਕੀਤਾ, ਕੋਈ ਪਾਪ ਕੀਤੇ, ਜਿਹਦੇ ਕਰਕੇ ਐਤਕੀ ਤੁਹਾਡਾ ਬਣਦਾ ਬਣਦਾ ਕੰਮ ਰਹਿ ਜਾਂਦਾ। ਸੋ ਮਾਂ ਪਿਓ ਦੀ ਸੇਵਾ ਕਰਨ ਲੱਗ ਪਓ, ਮਾਂ ਪਿਓ ਨੂੰ ਚੰਗੇ ਬੋਲ ਬੋਲਣ ਲੱਗ ਪਓ, ਮਾਂ ਪਿਓ ਨੂੰ ਆਪਦੇ ਨਾਲੋਂ, ਮਾਂ ਪਿਓ ਨੂੰ ਜੇ ਕੋਈ ਚੀਜ਼ ਚਾਹੀਦੀ ਹੈ ਉਹਨੂੰ ਸਭ ਤੋਂ ਪਹਿਲਾਂ ਮਾਂ ਪਿਓ ਨੂੰ ਦਿਓ। ਪ੍ਰਕਿਰਤੀ ਨੂੰ ਪਿਆਰ ਕਰਨ ਲੱਗ ਪਓ, ਗੁੱਸਾ ਗਿਲਾ ਘੱਟ ਕਰਨ ਲੱਗ ਪਓ, ਜੋ ਪਰਮਾਤਮਾ ਨੇ ਤੁਹਾਨੂੰ ਦਿੱਤਾ ਉਹਦੇ ਵਿੱਚ ਖੁਸ਼ ਰਹਿਣ ਲੱਗ ਪਓ ਅਤੇ ਪਰਮਾਤਮਾ ਦਾ ਸਿਮਰਨ ਕਰਨ ਲੱਗ ਪਓ। ਹਰ ਵੇਲੇ ਪਰਮਾਤਮਾ ਨੂੰ ਯਾਦ ਰੱਖੋ, ਜੋ ਵੀ ਕੰਮ ਕਰਦੇ ਹੋ ਸਿਮਰਨ ਕਰਦੇ ਕਰਦੇ ਕੰਮ ਕਰੋ ਤਾਂ ਤੁਹਾਡਾ ਪ੍ਰਾਲਬਧ ਬਹੁਤ ਤਕੜਾ ਤੈਅ ਹੋਊਗਾ। ਤੁਸੀਂ ਜੋ ਚੀਜ਼ ਚਾਹੋਗੇ ਉਹੀ ਚੀਜ਼ ਪ੍ਰਾਪਤ ਕਰੋਗੇ, ਧਨ ਦੌਲਤ ਤਾਂ ਤੁਹਾਡੇ ਪਿੱਛੇ ਪਿੱਛੇ ਫਿਰੂਗੀ। ਸੋ ਮਿਹਨਤ ਨਾਲ ਨਹੀਂ ਪੈਸਾ ਆਉਂਦਾ, ਆਹ ਤਿੰਨ ਚੀਜ਼ਾਂ 'ਤੇ ਮਿਹਨਤ ਕਰ ਲਓ। ਆਹ ਜਿਹੜੀਆਂ ਤਿੰਨ ਚੀਜ਼ਾਂ ਮੈਂ ਤੁਹਾਨੂੰ ਦੱਸੀਆਂ ਨਾ, ਇਹ ਤਿੰਨ ਚੀਜ਼ਾਂ 'ਤੇ ਜੇ ਤੁਸੀਂ ਮਿਹਨਤ ਕਰ ਲਈ ਤਾਂ ਉਹ ਮਿਹਨਤ ਕਰਨ ਦੀ ਕੋਈ ਲੋੜ ਨਹੀਂ, ਪਲੈਟਫਾਰਮ ਤੁਹਾਡੇ ਘਰ ਚੱਲ ਕੇ ਆਊਗਾ, ਫੋਨ ਕਰਨਗੇ, ਆ ਜਾਓ ਬਾਈ ਜੀ ਤੁਹਾਡੀ ਲੋੜ ਆ, ਆ ਜਾਓ ਕੰਪਨੀ 'ਚ ਜੋਬ ਕਰ ਲਓ, ਜਾਂ ਆ ਜਾਓ ਭਾਈ ਜੀ ਸਾਡੇ ਨਾਲ ਬਿਜ਼ਨਸ ਕਰ ਲਓ। ਆਪ ਤੁਹਾਨੂੰ ਫੋਨ ਲਾਉਣਗੇ ਆਪ। ਜੇ ਤੁਸੀਂ ਇਹ ਤਿੰਨਾਂ ਚੀਜ਼ਾਂ 'ਤੇ ਮਿਹਨਤ ਕੀਤੀ ਹੋਈ ਤਾਂ ਦੂਜੀ ਮਿਹਨਤ ਕਰਨ ਦੀ ਲੋੜ ਨਹੀਂ ਪੈਣੀ। ਉਹ ਜਿਹੜੀ ਮਿਹਨਤ ਆ ਉਹ ਪਰਮਾਤਮਾ ਆਪ ਕਰਵਾਉਂਦਾ।
ਜਦੋਂ ਤੁਹਾਡਾ ਪ੍ਰਾਲਬਧ ਵਧੀਆ ਹੁੰਦਾ ਨਾ, ਤਾਂ ਤੁਹਾਨੂੰ ਘਰੇ ਬੈਠੇ ਕੰਮ ਮਿਲਦਾ। ਸੋ ਉਹ ਕਦੋਂ ਮਿਲਦਾ? ਜਦੋਂ ਤੁਹਾਡੀਆਂ ਇਹ ਤਿੰਨ ਚੀਜ਼ਾਂ ਬੈਸਟ ਹੁੰਦੀਆਂ, ਵਧੀਆ ਕੀਤੀਆਂ ਹੁੰਦੀਆਂ ਆਪਦੀ ਜ਼ਿੰਦਗੀ 'ਚ। ਸੋ ਇਹ ਤਿੰਨ ਚੀਜ਼ਾਂ ਨਾਲ ਪ੍ਰਾਲਬਧ ਵਧੀਆ ਬਣਾ ਲਓ ਆਪਦਾ। ਜਦੋਂ ਪ੍ਰਾਲਬਧ ਤੁਹਾਡਾ ਵਧੀਆ ਬਣ ਗਿਆ, ਇਹ ਤਿੰਨ ਤਿੰਨੇ ਚੀਜ਼ਾਂ ਫੋਲੋ ਕਰਨ ਲੱਗ ਪਏ, ਤਾਂ ਤੁਸੀਂ ਜਿਹੜੀ ਚੀਜ਼ ਚਾਹੁੰਦੇ ਹੋ ਉਹੀ ਪ੍ਰਾਪਤ ਕਰ ਲਓਗੇ ਅਤੇ ਧਨ ਦੌਲਤ ਤੁਹਾਡੇ ਪਿੱਛੇ ਪਿੱਛੇ ਫਿਰਦਾ ਰਹੂਗਾ। ਸੋ ਆ ਗਈ ਗੱਲ ਸਮਝ? ਮਿਹਨਤ ਉੱਥੇ ਨਹੀਂ ਕਰਨੀ, ਮਿਹਨਤ ਮਾਂ ਪਿਓ ਦੀ ਸੇਵਾ ਕਰਨੀ ਆ, ਸਿਮਰਨ ਕਰਨਾ ਅਤੇ ਪ੍ਰਕਿਰਤੀ ਦੀ ਸੇਵਾ ਕਰਨੀ ਆ ਅਤੇ ਸਾਰਿਆਂ ਨੂੰ ਪਿਆਰ ਕਰਨਾ ਅਤੇ ਉਹਦੇ ਭਾਣੇ ਵਿੱਚ ਰਹਿਣਾ। ਸੋ ਆਹ ਤਿੰਨ ਚੀਜ਼ਾਂ 'ਤੇ ਮਿਹਨਤ ਕਰਨੀ ਆ, ਗਧਿਆਂ ਵਾਂਗੂ ਮਿਹਨਤ ਨਹੀਂ ਕਰਨੀ ਆ। ਤਿੰਨ ਚੀਜ਼ਾਂ 'ਤੇ ਮਿਹਨਤ ਕਰਨ ਲੱਗ ਪਓ। ਬੜੇ ਘੱਟ ਲੋਕਾਂ ਨੂੰ ਪਤਾ, ਘੱਟੋ ਘੱਟ ਇੱਕ ਜਾਂ ਦੋ ਪਰਸੈਂਟ ਲੋਕਾਂ ਨੂੰ ਪਤਾ ਵੀ ਅਸਲ ਵਿੱਚ ਮਿਹਨਤ ਕਰਨੀ ਕਿੱਥੇ ਆ। ਮਿਹਨਤ ਤਾਂ ਤਿੰਨ ਚੀਜ਼ਾਂ 'ਤੇ ਕਰ ਲਓ ਅਤੇ ਸਕਸੈਸ ਤਾਂ ਤੁਹਾਡੇ ਗੇਟ ਮੂਹਰੇ ਨੱਚਦੀ ਫਿਰੂਗੀ ਬਈ ਆ ਜਾਓ, ਆ ਜਾਓ, ਤੁਹਾਡਾ ਟਾਈਮ ਆ ਗਿਆ। ਸੋ ਸੋ ਆ ਗਈ ਗੱਲ ਸਮਝ? ਸੋ ਅਗਲੀ ਵੀਡੀਓ ਤੁਹਾਡੇ ਲਈ ਕੋਈ ਵਧੀਆ ਲੈ ਕੇ ਆਵਾਂਗੇ। ਸੋ ਧੰਨਵਾਦ ਤੁਹਾਡਾ ਇਹ ਵੀਡੀਓ ਦੇਖਣ ਲਈ।